ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਭਾਰਤ ਪਾਕਿਸਤਾਨ ਦਰਮਿਆਨ ਬਣੇ ਮਾਹੌਲ ਤੋਂ ਬਾਅਦ ਹੁਣ ਜੋ ਫੌਜ ਦਾ ਬਿਆਨ ਆਇਆ, ਉਸ ਨਾਲ ਜੁੜੀ ਹੋਈ ਹੈ। ਫੌਜ ਦੇ ਬਿਆਨ ਨੂੰ ਲੈ ਕੇ ਹੁਣ ਵੱਡਾ ਘਮਾਸਾਨ ਪੈਂਦਾ ਨਜ਼ਰ ਆ ਰਿਹਾ। ਤਾਂ ਜਿੱਥੇ ਇੱਕ ਪਾਸੇ ਫੌਜ ਵੱਲੋਂ ਵੱਡਾ ਦਾਅਵਾ ਠੋਕਿਆ ਗਿਆ ਹੈ ਕਿ ਪਾਕਿਸਤਾਨ ਸ੍ਰੀ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾਉਣਾ ਚਾਹੁੰਦਾ ਸੀ, ਤਾਂ ਇਸ ਬਿਆਨ ਤੇ ਹੁਣ ਕਿਤੇ ਨਾ ਕਿਤੇ ਜਿਹੜੀ ਆ ਵੱਡਾ ਘਮਾਸਾਨ ਪੈਦਾ ਹੁੰਦਾ ਨਜ਼ਰ ਆ ਰਿਹਾ। ਅਤੇ ਉੱਥੇ ਹੀ ਫੌਜ ਦੇ ਜਿਹੜੇ ਆ ਮੁਖੀ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਏਅਰ ਡਿਫੈਂਸ ਹੈ ਜਿਹੜੀ ਉਹ ਦਰਬਾਰ ਸਾਹਿਬ 'ਚ ਤਾਇਨਾਤ ਕੀਤੀ ਗਈ ਸੀ। ਤਾਂ ਇਸ ਮਸਲੇ ਤੇ ਹੀ ਜਿਹੜੀ ਆ ਸਾਰਾ ਵਿਵਾਦ ਭਖਿਆ। ਤਾਂ ਦੱਸ ਦਈਏ ਕਿ ਇਸ ਮਸਲੇ ਨੂੰ ਲੈ ਕੇ ਜਿੱਥੇ ਹੈੱਡ ਗ੍ਰੰਥੀ giani raghbir singh ਨੇ ਇਸ ਸਭ ਨੂੰ ਝੂਠ ਦੱਸਿਆ, ਤਾਂ ਦੂਜੇ ਪਾਸੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਵੀ ਇਸ ਦਾ ਜਿਹੜਾ ਪੂਰਾ ਵਿਰੋਧ ਕੀਤਾ ਗਿਆ ਤੇ sgpc ਨੂੰ ਇਸ ਤੇ ਜਾਂਚ ਕਰਨ ਦੇ ਜਿਹੜੇ ਆ ਆਦੇਸ਼ ਦਿੱਤੇ ਆ। ਤਾਂ ਸ੍ਰੀ ਦਰਬਾਰ ਸਾਹਿਬ 'ਚ ਏਅਰ ਡਿਫੈਂਸ ਗਨ ਤਾਇਨਾਤ ਕੀਤੀ ਹੋਈ ਸੀ, ਤਾਂ ਅਜਿਹਾ ਜਿਹੜਾ ਦਾਅਵਾ ਠੋਕਿਆ ਗਿਆ ਭਾਰਤੀ ਫੌਜ ਦੇ ਏਅਰ ਡਿਫੈਂਸ ਚੀਫ ਦੇ ਵੱਲੋਂ। ਲੈਫਟੀਨੈਂਟ ਜਨਰਲ ਸੁਮੇਰ ਇਵਾਨ ਡਿਕਾਨੂ ਦਾ ਇਹ ਬਿਆਨ ਸੀ ਅਤੇ ਉਸ ਤੋਂ ਬਾਅਦ ਹੀ ਇਹ ਸਾਰਾ ਹੁਣ ਮਸਲਾ ਭਖਦਾ ਜਾ ਰਿਹਾ। ਤਾਂ ਫੌਜ ਦੇ ਵੱਲੋਂ ਵੱਡਾ ਦਾਅਵਾ ਠੋਕਿਆ ਗਿਆ, ਤਾਂ ਉਧਰ ਹੈੱਡ ਗ੍ਰੰਥੀ ਨੇ ਇਸ ਸਾਰੇ ਦਾਅਵੇ ਨੂੰ ਠੋਕ ਦਿੱਤਾ। ਤਾਂ ਤਸਵੀਰਾਂ ਵਿੱਚ ਉਹ ਵੀ ਤੁਸੀਂ ਤਸਵੀਰ ਦੇਖ ਰਹੇ ਹੋ ਕਿ ਉਹ ਰਾਤ ਸੀਗੀ ਇੱਕ ਜਿਸ ਦਿਨ ਹਰਮੰਦਰ ਸਾਹਿਬ ਦੀਆਂ ਲਾਈਟਾਂ ਵੀ ਬੰਦ ਕਰ ਦਿੱਤੀਆਂ ਗਈਆਂ ਸੀ ਤੇ ਇਹ ਪਹਿਲੀ ਵਾਰ ਹੋਇਆ ਲੰਬੇ ਇਤਿਹਾਸ 'ਚ ਕਿ ਸ੍ਰੀ ਦਰਬਾਰ ਸਾਹਿਬ ਦੀਆਂ ਵੀ ਲਾਈਟਾਂ ਬੰਦ ਹੋਈਆਂ ਹੋਣ ਜਦੋਂ ਯੁੱਧ ਵਰਗੇ ਮਾਹੌਲ ਬਣੇ ਹੋਣ। ਤਾਂ ਪਾਕਿਸਤਾਨ ਜਿੱਥੇ ਡਰੋਨ ਤੇ ਡਰੋਨ ਸੁੱਟ ਰਿਹਾ ਸੀ, ਤਾਂ ਉੱਥੇ ਹੀ ਸ੍ਰੀ ਦਰਬਾਰ ਸਾਹਿਬ ਨੂੰ ਲੈ ਕੇ ਵੱਡਾ ਜਿਹੜਾ ਦਾਅਵਾ ਠੋਕਿਆ ਗਿਆ ਸੀ ਲੈਫਟੀਨੈਂਟ ਜਨਰਲ ਸੁਮੇਰ ਇਵਾਨ ਡਕਾਨੂ ਵੱਲੋਂ। ਤਾਂ ਉਹਨਾਂ ਨੇ ਕਿਹਾ ਸੀ ਕਿ ਪਾਕਿਸਤਾਨ ਸ੍ਰੀ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾਉਣਾ ਚਾਹੁੰਦਾ ਸੀ, ਤਾਂ ਸ੍ਰੀ ਦਰਬਾਰ ਸਾਹਿਬ 'ਚ ਏਅਰ ਡਿਫੈਂਸ ਗਨ ਤਾਇਨਾਤ ਕੀਤੀ ਗਈ ਸੀ। ਜਦੋਂ ਕਿ ਇਸ ਸਾਰੇ ਬਿਆਨ ਨੂੰ ਝੂਠਾ ਕਰਾਰ ਦਿੱਤਾ ਹੈ ਹੈੱਡ ਗ੍ਰੰਥੀ ਨੇ, ਤੇ ਉੱਥੇ ਹੀ ਗਿਆਨੀ ਹੈੱਡ ਗ੍ਰੰਥੀ ਕੁਲਦੀਪ ਸਿੰਘ ਗੜਗੱਜ ਵੱਲੋਂ ਵੀ ਜਿਹੜੇ ਆ ਇਸ ਬਿਆਨ ਦੀ ਨਿਖੇਧੀ ਕੀਤੀ ਜਾ ਰਹੀ ਹੈ ਤੇ ਇਸ ਬਿਆਨ ਤੇ ਜਿਹੜੇ ਆ ਜਾਂਚ ਕਰਾਉਣ ਦੇ ਲਈ ਵੀ ਜਿਹੜੀ ਆ ਮੰਗ ਕੀਤੀ ਹੈ। ਤਾਂ ਇਹ ਮਾਮਲਾ ਜਿਹੜਾ ਵੱਡਾ ਬਣਦਾ ਜਾ ਰਿਹਾ ਹੈ ਤੇ ਜਿੱਥੇ ਦੇਖਿਆ ਗਿਆ ਕਿ ਬੀਤੇ ਦਿਨ ਹੀ ਭਾਰਤ ਤੇ ਪਾਕਿਸਤਾਨ ਆਹਮੋ ਸਾਹਮਣੇ ਹੋਏ ਸੀ ਤੇ ਇਸੇ ਦੇ ਚੱਲਦਿਆਂ ਜਿਹੜੇ ਆ ਬਹੁਤ ਸਾਰੇ ਜਿਹੜੇ ਸਰਹੱਦੀ ਇਲਾਕੇ ਨੇ, ਤਾਂ ਉੱਥੇ ਜਿਹੜੇ ਆ ਬਲੈਕ ਆਊਟ ਕੀਤਾ ਗਿਆ ਸੀ। ਬਲੈਕ ਆਊਟ ਦੀਆਂ ਤਸਵੀਰਾਂ ਤੁਸੀਂ ਦੇਖੀਆਂ ਨੇ, ਇੱਥੋਂ ਤੱਕ ਕਿ ਹਰਮੰਦਰ ਸਾਹਿਬ 'ਚ ਵੀ ਜਿਹੜਾ ਬਲੈਕ ਆਊਟ ਤੱਕ ਕੀਤਾ ਗਿਆ। ਤੇ ਇਸ ਸਭ ਦਰਮਿਆਨ ਇਹ ਬਿਆਨ ਆਣਾ ਭਾਰਤੀ ਫੌਜ ਦੇ ਏਅਰ ਡਿਫੈਂਸ ਦਾ, ਤਾਂ ਇਹ ਵੱਡੇ ਸਵਾਲ ਜਿਹੜਾ ਖੜੇ ਕਰ ਰਿਹਾ। ਤੇ ਉੱਥੇ ਹੀ ਹੈੱਡ ਗ੍ਰੰਥੀ ਨੇ ਇੱਥੋਂ ਤੱਕ ਕਿਹਾ ਹੈ ਕਿ ਇੱਥੇ ਕੋਈ ਜਿਹੜੀ ਗਨ ਤਾਇਨਾਤ ਨਹੀਂ ਕੀਤੀ ਗਈ, ਤਾਂ ਉਸ ਦਾ ਕੋਈ ਵੀ ਸਾਡੇ ਤੋਂ ਜਿਹੜੀ ਆ ਨਾ ਪੁੱਛਿਆ ਗਿਆ ਕਿ ਲਾਣੀ ਹੈ ਜਾਂ ਨਾ, ਇਹ ਕੋਈ ਗੱਲਬਾਤ ਹੀ ਨਹੀਂ ਹੋਈ। ਤਾਂ ਉਹਨਾਂ ਦਾ ਇਹ ਸਾਫ਼ ਕਹਿਣਾ ਸੀਗਾ giani raghbir singh ਦਾ। ਤਾਂ ਉੱਥੇ ਹੀ ਕੁਲਦੀਪ ਸਿੰਘ ਗੜਗੱਜ ਕਹਿ ਰਿਹਾ ਕਿ ਇਸ ਸਾਰੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਤੇ sgpc ਨੂੰ ਅਹਿਮ ਜਿਹੜੇ ਹੁਕਮ ਕਰ ਦਿੱਤੇ ਗਏ ਆ ਤੇ ਇਸ ਮਸਲੇ ਤੇ ਬੜੀ ਜਿਹੜੀ ਆ ਹੁਣ ਸਿਆਸਤ ਵੀ ਗਰਮਾਈ ਹੈ ਤੇ ਦੂਜੇ ਪਾਸੇ sgpc ਤਾਂ ਜੇਕਰ ਦੇਖਿਆ ਜਾਵੇ ਕਿ ਧਾਰਮਿਕ ਤੌਰ ਤੇ ਵੀ ਇਹ ਮਸਲਾ ਵੱਡਾ ਬਣਦਾ ਜਾ ਰਿਹਾ ਤੇ ਹੁਣ ਦੇਖਣਾ ਹੋਏਗਾ ਕਿ ਇਹ ਇਸ ਵਿੱਚ ਕੀ ਕੁਝ ਹੋਏਗਾ। ਪਰ ਉਧਰ ਕੁਲਦੀਪ ਸਿੰਘ ਗੜਗੱਜ ਕੀ ਕਹਿ ਰਹੇ ਆ, ਉਹ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਸੀਗਾ ਕਿ ਦਰਬਾਰ ਸਾਹਿਬ ਤੇ ਹਮਲਾ ਹੋਣ ਲੱਗੇ ਸੀ, ਅਸੀਂ ਬਚਾਏ ਨੇ, ਹੈੱਡ ਗ੍ਰੰਥੀ ਵੱਲੋਂ ਪਰਮਿਸ਼ਨ ਆ ਗਈ ਸੀ, ਜਦਕਿ giani raghbir singh ਹੋਰਾਂ ਨੇ ਕਿਹਾ ਉਸ ਵੇਲੇ ਮੈਂ ਛੁੱਟੀ ਤੇ ਸੀ, ਮੇਰੇ ਨਾਲ ਕੋਈ ਗੱਲ ਨਹੀਂ ਹੋਈ।
ਇਹਦੇ ਸਬੰਧ ਦੇ ਵਿੱਚ ਬਹੁਤ ਛੇਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਤੇ ਜਿਹੜੇ ਉਸ ਵੇਲੇ ਐਡੀਸ਼ਨਲ ਹੈੱਡ ਗ੍ਰੰਥੀ ਸੀ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ, ਉਹਨਾਂ ਦੇ ਵੱਲੋਂ ਥੋੜੇ ਚਿਰ 'ਚ ਹੀ ਅਧਿਕਾਰਕ ਬਿਆਨ ਆਉਣ ਵਾਲਾ, ਔਰ ਜੋ ਕੁਝ ਵੀ ਹੈਗਾ ਉਹਨਾਂ ਨੂੰ ਸੱਚ ਪਤਾ ਹੈ। ਸੱਚ ਇਹੀ ਆ ਵੀ ਇਦਾਂ ਦਾ ਕੁਝ ਵੀ ਨਹੀਂ ਹੋਇਆ ਜਿਵੇਂ ਦਾ ਕਿਹਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ।
ਜੀ, ਔਰ ਸੰਗਤਾਂ ਦੇ ਵਾਸਤੇ ਜ਼ਰੂਰ ਇਹ ਗੱਲ ਕਰਿਓ ਕਿ ਕਿਹੋ ਜਿਹਾ ਮਾਹੌਲ ਹੈ, ਸੰਗਤਾਂ ਪਹੁੰਚਣ, ਕਿਉਂਕਿ ਡਰ ਦਾ ਮਾਹੌਲ ਬੀਤੇ ਕੱਲ੍ਹ ਤੋਂ ਬਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਭਾਰੀ, ਅਰਜਨ ਕਾਇਆ ਪਲਟ ਗਏ, ਮੂਰਤ ਹਰਗੋਬਿੰਦ ਸਵਾਰੀ। ਅੱਜ ਮੀਰੇ ਪੀਰ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਦਾ ਪੁਰਬ ਹੈ ਔਰ ਸਮੁੱਚੀਆਂ ਸੰਗਤਾਂ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਅਤੇ ਹੋਰਨਾਂ ਪਾਵਨ ਸਥਾਨਾਂ ਤੇ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ। ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚ ਰਹੀਆਂ ਨੇ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਔਰ ਬੜੀ ਸ਼ਰਧਾ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਅਤੇ ਹੋਰ ਅਸਥਾਨਾਂ ਤੇ ਆ ਕੇ ਨਤਮਸਤਕ ਹੋ ਰਹੀਆਂ। ਕਿਸੇ ਪ੍ਰਕਾਰ ਦਾ ਅੰਮ੍ਰਿਤਸਰ ਸਾਹਿਬ ਜੀ ਦੇ ਅੰਦਰ ਕਿਸੇ ਪ੍ਰਕਾਰ ਦਾ ਕੋਈ ਡਰ ਦਾ ਮਾਹੌਲ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਡਰ ਖੌਫ ਨਹੀਂ ਹੈ। ਸੰਗਤਾਂ ਬੇਫਿਕਰ ਬੇਝਿਜਕ ਹੋ ਕੇ ਸਤਿਗੁਰਾਂ ਦੇ ਪਾਵਨ ਸਥਾਨ ਤੇ ਆ ਕੇ ਦਰਸ਼ਨ ਦਿਦਾਰੇ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰਨ ਔਰ ਸਮੁੱਚੀਆਂ ਸੰਗਤਾਂ ਨੂੰ ਅੱਜ ਸਤਿਗੁਰਾਂ ਦੇ ਗੁਰਿਆਈ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ।
ਅੱਜ ਸਵੇਰੇ ਜਿਹੜਾ ਬਿਆਨ ਬੀਤੇ ਕੱਲ੍ਹ ਆਇਆ ਸੀਗਾ ਆਰਮੀ ਵੱਲੋਂ ਕਿ ਸਾਡੇ ਹੈੱਡ ਗ੍ਰੰਥੀ ਉਹਨਾਂ ਨਾਲ ਗੱਲਬਾਤ ਹੋਈ ਹੈ, ਸੰਪਰਕ ਵਿੱਚ ਸੀਗੇ ਆਪਾਂ, ਹਮਲਾ ਹੋਣ ਲੱਗਿਆ ਸੀ, ਇਸ ਤੇ ਕੀ ਸੱਚਾਈ?
ਦੇਖੋ, ਮੈਨੂੰ ਵੀ ਰਾਤ ਤਕਰੀਬਨ 10 ਕੁ ਵਜੇ ਇਹ ਮੈਸੇਜ ਜਿਹੜਾ ਸੀਗਾ ਉਹ ਕਿਸੇ ਨੇ ਭੇਜਿਆ ਸੀਗਾ ਕਿ ਆਹ ਗੱਲ ਕੋਈ ਲੈਫਟੀਨੈਂਟ ਜਨਰਲ ਨੇ ਭਾਰਤੀ ਆਰਮੀ ਦੇ, ਉਹਨਾਂ ਨੇ ਗੱਲ ਕਹੀ ਹੈ। ਪਹਿਲਾਂ ਤਾਂ ਉਹਨਾਂ ਨੇ ਹਰਿਮੰਦਰ ਸਾਹਿਬ ਤੇ ਡਰੋਨ ਦਾ ਤੇ ਮਿਜ਼ਾਈਲਾਂ ਦੇ ਅਟੈਕ ਦੀ ਗੱਲ ਕੀਤੀ ਹੈ ਕਿ ਪਾਕਿਸਤਾਨ ਵੱਲੋਂ ਹਰਿਮੰਦਰ ਸਾਹਿਬ ਜੀ ਨੂੰ ਡਰੋਨ ਅਤੇ ਮਿਜ਼ਾਈਲਾਂ ਦਾ ਨਿਸ਼ਾਨਾ ਜਿਹੜਾ ਉਹ ਬਣਾਇਆ ਜਾਣਾ ਸੀ, ਪਰ ਭਾਰਤੀ ਫੌਜ ਨੇ ਉਹਨਾਂ ਦਾ ਜਿਹੜੀ ਆ ਮਨਸੂਬਾ ਸੀ ਉਹਨੂੰ ਫੇਲ ਕਰ ਦਿੱਤਾ। ਸੰਗਤ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਗੱਲ ਦੀ, ਉਹਨਾਂ ਦੇ ਬਿਆਨ ਦੀ ਨਿੰਦਾ ਵੀ ਕੀਤੀ ਗਈ ਔਰ ਇਹ ਗੱਲ ਵੀ ਕਹੀ ਗਈ ਕਿ ਇਹ ਘਰ ਐਸਾ ਘਰ ਹੈ ਜਿੱਥੋਂ ਹਰ ਇੱਕ ਨੂੰ ਜੀਵਨ ਦਾਨ ਮਿਲਦਾ ਹੈ, ਇੱਥੋਂ ਜ਼ਿੰਦਗੀ ਦਾਨ ਮਿਲਦੀ ਹੈ, ਕੋਈ ਵੀ ਇੱਥੇ ਹਮਲੇ ਕਰਨ ਬਾਰੇ ਸੋਚ ਵੀ ਨਹੀਂ ਸਕਦਾ। ਔਰ ਆਪਣੀ ਉਸ ਗੱਲ ਤੇ ਪਰਦਾ ਪਾਉਣ ਲਈ ਭਾਰਤੀ ਫੌਜ ਦੇ ਲੈਫਟੀਨੈਂਟ ਜਨਰਲ ਦੇ ਵੱਲੋਂ ਇੱਕ ਚੈਨਲ ਤੇ ਇੱਕ ਸਟੇਟਮੈਂਟ ਦੇਣੀ ਕਿ ਸਾਡੀ ਗੱਲ ਹੈੱਡ ਗ੍ਰੰਥੀ ਉਹਨਾਂ 'ਚੋਂ ਲਿਖਿਆ ਕਿ ਗੋਲਡਨ ਟੈਂਪਲ ਨਾਲ ਕੋਈ ਕਿ ਤੁਸੀਂ ਗੰਨਾ ਲੈ ਕੇ ਇੱਥੇ ਪਰਿਕਰਮਾ ਦੇ ਵਿੱਚ ਆ ਸਕਦੇ ਹੋ ਜਾਂ ਗੰਨਾ ਆਪਣੇ ਵੇਚ ਸਕਦੇ ਹੋ। ਔਰ ਮੈਂ ਬੇਨਤੀ ਕਰਨੀ ਚਾਹੁੰਦਾ ਕਿ 24 ਤਰੀਕ ਦਾ ਦਾਸ ਅਮਰੀਕਾ ਦੇ ਵਿੱਚ ਸੀ, ਵਿਦੇਸ਼ ਵਿੱਚ ਸੀ, ਔਰ 14 ਤਰੀਕ ਨੂੰ ਮੈਂ ਵਿਦੇਸ਼ ਵਿੱਚੋਂ ਵਾਪਸ ਆਇਆ। ਕਿਸੇ ਵੀ ਦਾਸ ਨਾਲ ਕਿਸੇ ਵੀ ਤਰ੍ਹਾਂ ਦੀ ਇਸ ਸੰਬੰਧ ਵਿੱਚ ਗੱਲਬਾਤ ਜਿਹੜੀ ਹੈ ਬਿਲਕੁਲ ਨਹੀਂ ਹੋਈ, ਨਾ ਪ੍ਰਬੰਧਕਾਂ ਵੱਲੋਂ ਕੀਤੀ ਗਈ ਹੈ, ਨਾ ਕੋਈ ਭਾਰਤੀ ਫੌਜ ਵੱਲੋਂ ਕੀਤੀ ਗਈ ਹੈ, ਨਾ ਕੋਈ ਭਾਰਤ ਸਰਕਾਰ ਦੇ ਕਿਸੇ ਨੁਮਾਇੰਦੇ ਵੱਲੋਂ ਕੀਤੀ ਗਈ ਹੈ। ਇਹ ਬਹੁਤ ਗਲਤ ਔਰ ਝੂਠਾ ਪ੍ਰਾਪੇਗੰਡਾ ਫੌਜ ਦੇ ਉਸ ਲੈਫਟੀਨੈਂਟ ਜਨਰਲ ਵੱਲੋਂ ਕੀਤਾ ਗਿਆ, ਜਿਸ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉੱਚੇ ਪੱਧਰ ਤੇ ਜਾਂਚ ਕਰਾਉਣੀ ਚਾਹੀਦੀ ਹੈ। ਜੇਕਰ ਕੋਈ ਐਸਾ ਹੈ, ਜੇਕਰ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਜਾਂ ਦਰਬਾਰ ਸਾਹਿਬ ਵੱਲੋਂ ਜੇਕਰ ਕਿਸੇ ਨੇ ਐਸਾ ਕੋਈ ਉਹਨਾਂ ਨੂੰ ਕੋਈ ਖੁੱਲ੍ਹ ਦਿੱਤੀ ਹੈ ਜਾਂ ਗੱਲ ਕਹੀ ਹੈ, ਉਹਦਾ ਪਤਾ ਕਰਕੇ ਉਹਦੇ ਖਿਲਾਫ ਜਿਹੜੀ ਵਿਭਾਗੀ ਕਾਰਵਾਈ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ। ਬਾਕੀ ਇਹ ਸਾਰਾ ਪ੍ਰਾਪੇਗੰਡਾ ਬਿਲਕੁਲ ਝੂਠ ਹੈ।
ਅੱਜ ਫਿਰ ਇੱਕ ਬਿਆਨ ਆਇਆ ਕਿ ਏਅਰ ਡਿਫੈਂਸ ਲਗਾਈ ਗਈ ਸੀ ਹੈੱਡ ਗ੍ਰੰਥੀ ਦੇ ਕਹਿਣ ਤੇ, ਅੱਜ ਫਿਰ ਇੱਕ ਦੁਬਾਰਾ ਉਹਨਾਂ ਆਰਮੀ ਦਾ।
ਸਿੰਘ ਸਾਹਿਬ, ਤੁਸੀਂ
ਮੇਰਾ ਜਵਾਬ ਪਹਿਲੇ ਜਵਾਬ ਵਿੱਚ ਮੇਰਾ ਜਵਾਬ ਇਸ ਗੱਲ ਤੁਹਾਡਾ ਆ ਹੀ ਜਾਣਾ ਕਿ ਮੈਂ ਤਾਂ ਇੱਥੇ ਹੈ ਹੀ ਨਹੀਂ। ਮੈਂ ਤਾਂ 24 ਤਰੀਕ ਨੂੰ ਵਿਦੇਸ਼ ਗਿਆ ਸੀ ਔਰ 14 ਤਰੀਕ ਨੂੰ ਵਾਪਸ ਆਇਆ। ਇਸ ਸਮੇਂ ਦੌਰਾਨ ਮੇਰੇ ਪਰਿਵਾਰ ਨਾਲ, ਮੇਰੇ ਮੋਬਾਈਲ ਤੇ ਭਾਰਤੀ ਫੌਜ ਵੱਲੋਂ ਜਾਂ ਭਾਰਤ ਸਰਕਾਰ ਦੇ ਕਿਸੇ ਨੁਮਾਇੰਦੇ ਵੱਲੋਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਨੁਮਾਇੰਦੇ ਵੱਲੋਂ, ਕਿਸੇ ਮੈਨੇਜਰ ਵੱਲੋਂ ਕਿਸੇ ਪ੍ਰਕਾਰ ਦੀ ਇਸ ਸਬੰਧ ਵਿੱਚ ਕੋਈ ਵੀ ਗੱਲਬਾਤ ਜਿਹੜੀ ਹੈ ਉਹ ਨਹੀਂ ਕੀਤੀ ਗਈ। ਇਹ ਸਾਰਾ ਦਾ ਸਾਰਾ ਕੋਰਾ ਝੂਠ ਤੇ ਪ੍ਰਾਪੇਗੰਡਾ। ਇਹ ਤੇ ਸੰਗਤ ਨੂੰ ਅਵੇਅਰ ਰਹਿਣਾ ਚਾਹੀਦਾ ਹੈ, ਸੁਚੇਤ ਰਹਿਣਾ ਚਾਹੀਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਸ ਲੈਫਟੀਨੈਂਟ ਜਨਰਲ ਦੇ ਖਿਲਾਫ ਜਿਹੜੀ ਹੈ ਬਹੁਤ ਵੱਡੀ ਪੜਤਾਲ ਕਰਕੇ ਤੇ ਕਾਰਵਾਈ ਕਰਨੀ ਚਾਹੀਦੀ ਹੈ। ਭਾਰਤ ਸਰਕਾਰ ਵੀ ਕਾਰਵਾਈ ਕਰੇ, ਕਿਉਂਕਿ ਸਿੱਖਾਂ ਦੇ ਨਾਲ ਔਰ ਸਿੱਖ ਪਦਵੀਆਂ ਦੇ ਨਾਲ ਜਿਹੜਾ ਇਹ ਪ੍ਰਾਪੇਗੰਡਾ ਕਰਨਾ ਇਹ ਬਹੁਤ ਮਾੜੀ ਗੱਲ ਹੈ।
ਸਿੰਘ ਸਾਹਿਬ, ਜੇਕਰ ਤੁਸੀਂ ਡਿਊਟੀ ਤੇ ਨਹੀਂ ਸੀ, ਜੇਕਰ ਤੁਸੀਂ ਹੁੰਦੇ ਤਾਂ ਕੀ ਇਸ ਤਰ੍ਹਾਂ ਦੀ ਪਰਮਿਸ਼ਨ ਦਿੰਦੇ ਕਿ ਐਂਟੀ ਏਅਰਕ੍ਰਾਫਟ ਲਾਈ ਜਾਣ?
ਕਦੇ ਵੀ ਨਹੀਂ, ਐਸਾ ਕਦੇ ਵੀ ਨਹੀਂ ਹੋ ਸਕਦਾ, ਸੋਚਿਆ ਵੀ ਨਹੀਂ ਜਾ ਸਕਦਾ।
ਠੀਕ।